ਪਟਵਾਰੀ ਰੱਖੇ ਹੋਏ ਨੇ, ਉਹਨਾਂ ਦੇ ਵਿੱਚ ਉਹ ਉਹਦੇ ਕੋਲੇ ਵਿਰਾਸਤ ਇੰਤਕਾਲ ਚੜਾਉਣ ਵਾਸਤੇ, ਦਰਜ ਕਰਾਉਣ ਵਾਸਤੇ ਉਹਨਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ ਸੀ। ਇਹਦੇ ਤੋਂ ਦਸ ਹਜ਼ਾਰ ਦੀ ਕੁੱਲ ਮੰਗ ਕੀਤੀ ਸੀ, ਪਰ ਉਹਦੇ 'ਚ ਉਹਨਾਂ ਨੇ ਛੇ ਗੱਲ ਛੇ ਹਜ਼ਾਰ ਰੁਪਏ ਦੇ ਵਿੱਚ ਇਹਨਾਂ ਨੇ ਗੱਲ ਤੈਅ ਕਰ ਲਈ। ਜੇ ਦੋ ਹਜ਼ਾਰ ਕੱਲ੍ਹ ਲੈ ਲਿਆ ਸੀ ਤੋਂ ਸਾਡੇ ਕੋਲ ਉਹਨਾਂ ਨੇ ਕੰਪਲੇਂਟ ਕੀਤੀ ਵੀ ਚਾਰ ਹਜ਼ਾਰ ਰੁਪਏ ਹੋਰ ਮੰਗ ਰਿਹਾ ਸਾਡੇ ਤੋਂ ਪਟਵਾਰੀ, ਤਾਂ ਉਹਦੇ 'ਚ ਸਾਡੇ ਟੀਮ ਨੇ ਜਿਹੜਾ ਉੱਥੇ ਰੇਡ ਕੀਤਾ, ਉਹਦੇ 'ਚ ਜਿਹੜੀ ਉਹਦੇ ਤੋਂ ਚਾਰ ਹਜ਼ਾਰ ਦੀ ਰੈੱਡ ਹੈਂਡਡ ਰਿਕਵਰੀ ਹੋਈ ਹੈ ਬਲਜੀਤ ਸਿੰਘ ਪਟਵਾਰੀ ਤੋਂ। ਅੱਜ ਜਿਹੜਾ ਸਾਡੇ ਕੋਲ ਕੰਪਲੇਨੈਂਟ ਇਕਬਾਲ ਸਿੰਘ ਨੇ ਕੰਪਲੇਂਟ ਕੀਤੀ ਸੀਗੀ, ਬਲਜੀਤ ਸਿੰਘ ਨਾਂ ਦਾ ਪਟਵਾਰੀ ਹੈ ਜੀ, ਜਿਹੜੇ ਫੂਲ ਪੋਸਟਡ ਹੈ, ਉਹ ਠੇਕੇ ਦੇ ਉੱਤੇ ਜਿਹੜੇ ਪਟਵਾਰੀ ਰੱਖੇ ਹੋਏ ਨੇ, ਉਹਨਾਂ ਦੇ ਵਿੱਚ ਉਹ ਉਹਦੇ ਕੋਲੇ ਵਿਰਾਸਤ ਇੰਤਕਾਲ ਚੜਾਉਣ ਵਾਸਤੇ, ਦਰਜ ਕਰਾਉਣ ਵਾਸਤੇ ਉਹਨਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ ਸੀ। ਇਹਦੇ ਤੋਂ ਦਸ ਹਜ਼ਾਰ ਦੀ ਕੁੱਲ ਮੰਗ ਕੀਤੀ ਸੀ, ਪਰ ਉਹਦੇ 'ਚ ਉਹਨਾਂ ਨੇ ਛੇ ਗੱਲ ਛੇ ਹਜ਼ਾਰ ਰੁਪਏ ਦੇ ਵਿੱਚ ਇਹਨਾਂ ਨੇ ਗੱਲ ਤੈਅ ਕਰ ਲਈ। ਜੇ ਦੋ ਹਜ਼ਾਰ ਕੱਲ੍ਹ ਲੈ ਲਿਆ ਸੀ ਤੋਂ ਅੱਜ ਜਿਹੜਾ ਸਾਡੇ ਕੋਲ ਉਹਨਾਂ ਨੇ ਕੰਪਲੇਂਟ ਕੀਤੀ ਵੀ ਚਾਰ ਹਜ਼ਾਰ ਰੁਪਏ ਹੋਰ ਮੰਗ ਰਿਹਾ ਸਾਡੇ ਤੋਂ ਪਟਵਾਰੀ, ਤਾਂ ਉਹਦੇ 'ਚ ਸਾਡੇ ਟੀਮ ਨੇ ਜਿਹੜਾ ਉੱਥੇ ਰੇਡ ਕੀਤਾ, ਉਹਦੇ 'ਚ ਜਿਹੜੀ ਉਹਦੇ ਤੋਂ ਚਾਰ ਹਜ਼ਾਰ ਦੀ ਰੈੱਡ ਹੈਂਡਡ ਰਿਕਵਰੀ ਹੋਈ ਹੈ ਬਲਜੀਤ ਸਿੰਘ ਪਟਵਾਰੀ ਤੋਂ।
ਇਹ ਠੇਕੇ ਤੇ ਰੱਖਿਆ ਸੀ? ਇਹ ਠੇਕੇ ਵਾਲਾ ਜੀ?
ਠੇਕੇ ਵਾਲਾ ਪਟਵਾਰੀ ਹੈ। ਦਸ ਤਰੀਕ ਇਹ ਜਿਹੜੀ ਇਕੱਤੀ ਤਰੀਕ ਇਕੱਤੀ ਮਾਰਚ ਨੂੰ ਇਹਦਾ ਠੇਕਾ ਖਤਮ ਹੋ ਰਿਹਾ ਜੀ। ਇਸ
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ?
ਇਹਦੇ ਖਿਲਾਫ ਮੁਕੱਦਮਾ ਦਰਜ ਕਰ ਕਰਕੇ ਅਸੀਂ ਇੱਥੋਂ ਚੱਲੇ ਸੀਗੇ। ਮੁਕੱਦਮੇ ਦੇ ਵਿੱਚ ਕਾਰ ਉਹਦੇ ਖਿਲਾਫ ਕਾਰਵਾਈ ਹੋ ਰਹੀ ਹੈ ਜੀ, ਉਹਦਾ ਅਰੈਸਟ ਕਰ ਲਿਆ ਮੌਕੇ ਤੋਂ।
ਪਹਿਲਾਂ ਤਾਂ ਨਹੀਂ ਕੋਈ ਮਾਮਲਾ ਜੀ ਉਹਦੇ ਤੇ?
ਪਹਿਲਾਂ ਅਜੇ ਵੈਰੀਫਾਈ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਹੋਰ ਵੀ ਸਾਥੀ ਹੋਇਆ ਨਾ ਕਿ ਇਕੱਲਾ ਪਟਵਾਰੀ?
ਇਕੱਲਾ ਪਟਵਾਰੀ ਹੈ ਜੀ।
ਠੀਕ ਹੈ।
ਅੱਜ ਜਿਹੜਾ ਸਾਡੇ ਕੋਲ ਕੰਪਲੇਨੈਂਟ ਇਕਬਾਲ ਸਿੰਘ ਨੇ ਕੰਪਲੇਂਟ ਕੀਤੀ ਸੀਗੀ, ਬਲਜੀਤ ਸਿੰਘ ਨਾਂ ਦਾ ਪਟਵਾਰੀ ਹੈ ਜੀ, ਜਿਹੜੇ ਫੂਲ ਪੋਸਟਡ ਹੈ, ਉਹ ਠੇਕੇ ਦੇ ਉੱਤੇ ਜਿਹੜੇ ਪਟਵਾਰੀ ਰੱਖੇ ਹੋਏ ਨੇ, ਉਹਨਾਂ ਦੇ ਵਿੱਚ ਉਹ ਉਹਦੇ ਕੋਲੇ ਵਿਰਾਸਤ ਇੰਤਕਾਲ ਚੜਾਉਣ ਵਾਸਤੇ, ਦਰਜ ਕਰਾਉਣ ਵਾਸਤੇ ਉਹਨਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ ਸੀ। ਇਹਦੇ ਤੋਂ ਦਸ ਹਜ਼ਾਰ ਦੀ ਕੁੱਲ ਮੰਗ ਕੀਤੀ ਸੀ, ਪਰ ਉਹਦੇ 'ਚ ਉਹਨਾਂ ਨੇ ਛੇ ਗੱਲ ਛੇ ਹਜ਼ਾਰ ਰੁਪਏ ਦੇ ਵਿੱਚ ਇਹਨਾਂ ਨੇ ਗੱਲ ਤੈਅ ਕਰ ਲਈ। ਜੇ ਦੋ ਹਜ਼ਾਰ ਕੱਲ੍ਹ ਲੈ ਲਿਆ ਸੀ ਤੋਂ ਅੱਜ ਜਿਹੜਾ ਸਾਡੇ ਕੋਲ ਉਹਨਾਂ ਨੇ ਕੰਪਲੇਂਟ ਕੀਤੀ ਵੀ ਚਾਰ ਹਜ਼ਾਰ ਰੁਪਏ ਹੋਰ ਮੰਗ ਰਿਹਾ ਸਾਡੇ ਤੋਂ ਪਟਵਾਰੀ, ਤਾਂ ਉਹਦੇ 'ਚ ਸਾਡੇ ਟੀਮ ਨੇ ਜਿਹੜਾ ਉੱਥੇ ਰੇਡ ਕੀਤਾ, ਉਹਦੇ 'ਚ ਜਿਹੜੀ ਉਹਦੇ ਤੋਂ ਚਾਰ ਹਜ਼ਾਰ ਦੀ ਰੈੱਡ ਹੈਂਡਡ ਰਿਕਵਰੀ ਹੋਈ ਹੈ ਬਲਜੀਤ ਸਿੰਘ ਪਟਵਾਰੀ ਤੋਂ।
ਇਹ ਠੇਕੇ ਤੇ ਰੱਖਿਆ ਸੀ? ਇਹ ਠੇਕੇ ਵਾਲਾ ਜੀ?
ਠੇਕੇ ਵਾਲਾ ਪਟਵਾਰੀ ਹੈ। ਦਸ ਤਰੀਕ ਇਹ ਜਿਹੜੀ ਇਕੱਤੀ ਤਰੀਕ ਇਕੱਤੀ ਮਾਰਚ ਨੂੰ ਇਹਦਾ ਠੇਕਾ ਖਤਮ ਹੋ ਰਿਹਾ ਜੀ। ਇਸ
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ?
ਇਹਦੇ ਖਿਲਾਫ ਮੁਕੱਦਮਾ ਦਰਜ ਕਰ ਕਰਕੇ ਅਸੀਂ ਇੱਥੋਂ ਚੱਲੇ ਸੀਗੇ। ਮੁਕੱਦਮੇ ਦੇ ਵਿੱਚ ਕਾਰ ਉਹਦੇ ਖਿਲਾਫ ਕਾਰਵਾਈ ਹੋ ਰਹੀ ਹੈ ਜੀ, ਉਹਦਾ ਅਰੈਸਟ ਕਰ ਲਿਆ ਮੌਕੇ ਤੋਂ।
ਪਹਿਲਾਂ ਤਾਂ ਨਹੀਂ ਕੋਈ ਮਾਮਲਾ ਜੀ ਉਹਦੇ ਤੇ?
ਪਹਿਲਾਂ ਅਜੇ ਵੈਰੀਫਾਈ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਹੋਰ ਵੀ ਸਾਥੀ ਹੋਇਆ ਨਾ ਕਿ ਇਕੱਲਾ ਪਟਵਾਰੀ?
ਇਕੱਲਾ ਪਟਵਾਰੀ ਹੈ ਜੀ।
ਠੀਕ ਹੈ।
Thank.